ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਕਿਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਇੱਥੇ ਪਾਣੀਆਂ ਦੇ ਹੋਏ ਹੈ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡਿਊਰਿੰਗ ਥਿਸ ਡਿਪਲੀਸ਼ਨ ਪੀਰੀਅਡ ਜਦੋਂ 1 21 ਮਈ ਤਹਿੰਦਾ ਹੈ ਉਹਦੇ ਵਿੱਚ देयर हैज बीन ਅ ਨਾਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਰਹਿਣਾ ਲੈਂਦੇ ਰਹਾ ਹੁਣ ਵੀ ਐਤ ਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਉਂਸੇ ਕੋ ਉਹਨਾਂ ਨੂੰ ਦੇ ਦਿੱਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਉਂਸੇ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ ਬਿਕਾਉਜ਼ ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਐ ਤੇ ਅਜੇ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚਕੀ ਤੁਸੀਂ ਪੰਜਾਬ ਦਾ ਹੈਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਹੈ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ ਅਸੀਂ ਮਦਦ ਮੰਗਦੇ ਹਾਂ ਦੈਟਸ ਅਨਦਰ ਥਿੰਗ ਵੀ ਤੁਸੀਂ ਸਾਡੇ ਧੌਣ ਤੇ ੱੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਡਾ ਮੇਰਾ ਮਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੇ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਉਹਦੇ ਵਾਸਤੇ ਇਹ ਦਾ ਨਹੀਂ ਵੇਦ ਜਿਸ ਤਰੀਕੇ ਨਾਲ ਇਸ issues ਨੂੰ ਰੱਖਿਆ ਗਿਆ ਅਸੀਂ ਉਹਨੂੰ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਇਹ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਹੋ ਜਾਂ ਤਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਤੇ ਮਨੂ ਇਸ ਗੱਲ ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਅਸੀਂ ਚੁਣ ਚੁਣ ਕੇ ਇੱਕ ਇੱਕ ਕੋ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਐਨੀ ਫਲੇਅਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਥਿਸ ਇਸ਼ੂ ਆ ਜਿਹੜੀ ਕਨਫਰੰਟੇਸ਼ਨ ਹੈ ਇਸ ਟੋਟਲੀ ਅਵੋਇਡੇਬਲ ਸ਼ੁੱਡ ਹੈਵ ਬੀਨ ਅਵੋਇਡਡ ਇਨ ਦਾ ਫਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਕੋਈ ਹੋਰ ਬਿਠਾ ਬਿਠੂ ਕੇ ਅੱਖਾਂ ਉੱਕਾ ਪੂੰਝ ਕੇ ਨਿਵੇੜ ਦਿੰਦੇ ਇਟ ਵੁੱਡ ਹੈਵ ਬੀਨ ਬੈਟਰ ਫਿਰ 4000 ਹੀ ਆਈ ਨਹੀਂ ਜਦੋਂ ਜੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਦੇ ਬਾਅਦ ਜੋ ਘਟਨਾ ਵਾਪਰੀ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇਨਜ਼ਰ ਮੈਂ ਰਿਕਵੈਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਈ ਇਸ਼ੂ ਅੱਜ ਦੇ ਦਿਨ ਸਪੋਰਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇਪ ਸਿੰਘ ਫਸ ਗਏ ਤਾਂ ਦਨ ਇਸ ਨੋ ਐਂਡ ਟਵਿੱਟਰ ਦੇ ਵਾਸਤੇ ਸਾਰਾ ਕਲੀਅਰ ਹੋ ਗਿਆ। ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਕਿ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਪਹੁੰਚੇ। ਬਿਸਤਰ ਆ ਕੇ ੱਟਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਐ। ਪਿਛਲਾ ਪਹਿਲਾ ਦਿੰਦੇ ਰਹੇ ਹੁਣ ਵੀ ਦੇ ਦਿਓ। ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆਂ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ। ਪੰਜਾਬ ਦੇ ਪਾਣੀਆਂ ਦਾ ਐ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਬਿਹਰਾਂ ਦੇ ਨਾਲ ਖੜੋ ਕਿੱਥੇ ਖੜੋਗੇ ਅਸੀਂ ਪੰਜਾਬੀ ਹਾਂ ਸਾਬ। ਤੇ ਪੰਜਾਬ ਦੇ ਨਾਲ ਖੜੇ ਆ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਾ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਤਾ